ਐਸ ਬੌਲੀ ਤੋਂ ਪਾਣੀ ਭਰ ਕੇ ਲੈ ਕੇ ਜਾਂਦੇ ਸੀ ਭਾਈ ਕਨਈਆ ਜੀ ਆਨੰਦਪੁਰ ਸਾਹਿਬ ਦੀ ਜੰਗ ਮੌਕੇ ਇਸ ਦਾ ਅੱਜ ਵੀ ਕੁਝ ਨਹੀਂ ਬਦਲਿਆ ਉਹੀ ਹਾਲਾਤ ਦੇ ਵਿੱਚ ਆ ਉਹੀ ਤੁਹਾਨੂੰ ਡੋਲ ਦਿਖਾਉਣਾ ਜਿਸ ਨੂੰ ਭਾਈ ਕਨਈਆ ਜੀ ਨੇ ਵਰਤਿਆ ਤੇ ਉਹੀ ਦਿਖਾਵਾਂਗੇ ਮਸ਼ਕ ਪਰ ਗੱਲ ਇੱਥੇ ਨਹੀਂ ਭਾਈ ਕਨਈਆ ਜੀ ਦਾ ਪਰਿਵਾਰ ਦਾ ਪਸ਼ੋਕੜ ਕੀ ਸੀ ਉਹਨਾਂ ਦਾ ਗੁਰੂ ਸਾਹਿਬ ਨਾਲ ਮੇਲ ਕਿਵੇਂ ਹੁੰਦਾ ਪੂਰੇ ਇਤਿਹਾਸ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਤੁਸੀਂ ਲੈਣੀ ਵੀ ਆ ਤੇ ਅੱਗੇ ਸੰਗਤ ਦੇ ਵਿੱਚ ਸ਼ੇਅਰ ਵੀ ਕਰਨੀ ਆ ਕਿਉਂਕਿ ਇਹ ਜਾਣਕਾਰੀ ਬਹੁਤ ਘੱਟ ਮਿਲੂਗੀ ਤੁਹਾਨੂੰ ਹਾਂਜੀ ਸਾਸਤਰੀ ਕਾਲ ਜੀ ਸਾਰਿਆਂ ਨੂੰ ਅੱਜ ਬਹੁਤ ਤਕੜੀ ਇਤਿਹਾਸਕ ਥਾਂ ਵਿਖਾਉਣੀ ਆ ਤੁਹਾਨੂੰ ਇਸ ਵਕਤ ਮੈਂ ਪਿੰਡ ਮਾਝਾ ਮੋਹੀਵਾਲ ਦੇ ਵਿੱਚਾਂ ਇਸੇ ਥਾਂ ਤੋਂ ਭਾਈ ਕਨਈਆ ਜੀ ਜਲ ਸ਼ਕਾਉਂਦੇ ਹੁੰਦੇ ਸੀਗੇ ਫੌਜਾਂ ਨੂੰ ਮੈਂ ਦੱਸ ਦਿਆਂ ਵੀ ਉਸੇ ਸਮੇਂ ਦੀਆਂ ਬਣੀਆਂ ਹੋਈਆਂ ਬੋਲੀਆਂ ਨਹੀਂ ਇੱਕ ਆ ਨਿੱਕੀ ਜੀ ਬੋਲੀ ਬਣੀ ਹੋਈ ਆ ਇੱਕ ਪਰਲੇ ਪਾਸੇ ਬੋਲੀ ਬਣੀ ਹੋਈ ਆ ਤੇ ਭਾਈ ਕਨਈਆ ਜੀ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਆ ਕਿ ਨਿਮਰਤਾ ਤੇ ਸੇਵਾ ਦੇ ਪੁੰਜ ਕਿਹਾ ਜਾ ਸਕਦਾ ਇੱਕ ਪਾਸੇ ਜੰਗ ਲੱਗੀ ਸੀ ਸ੍ਰੀ ਅਨੰਦਪੁਰ ਸਾਹਿਬ ਨੂੰ ਕਿਲੇ ਨੂੰ ਘੇਰਾ ਪਿਆ ਹੋਇਆ ਸੀ ਤਕਰੀਬਨ ਕਿਹਾ ਜਾਂਦਾ 1704ਕ ਦੀ ਗੱਲ ਆ ਵੀ ਉਹਨਾਂ ਵੇਲਾਂ ਦੇ ਵਿੱਚ ਕਿਲੇ ਨੂੰ ਘੇਰਾ ਪਾਇਆ ਹੋਇਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਕਿਲੇ ਦੇ ਅੰਦਰ ਸੀ ਤੇ ਬਾਹਰਲੇ ਪਾਸੇ ਮੁਗਲ ਫੌਜਾਂ ਸੀ ਤੇ ਪਹਾੜੀ ਰਾਜੇ ਸੀ ਤੇ ਜੰਗ ਚੱਲ ਰਹੀ ਸੀ ਤੇ ਹਮਲੇ ਹੋ ਰਹੇ ਸੀ ਪਰ ਉਹਨਾਂ ਵੇਲਿਆਂ ਦੇ ਵਿੱਚ ਇੱਕ ਉਹ ਇੱਕ ਸ਼ਖਸ਼ ਐਸਾ ਸੀ ਭਾਈ ਕਨਈਆ ਜੀ ਜਿਹੜੇ ਦੁਸ਼ਮਣ ਦੀਆਂ ਫੌਜਾਂ ਨੂੰ ਵੀ ਪਾਣੀ ਪਿਆ ਰੇ ਸੀ ਤੇ ਆਪਣੀਆਂ ਫੌਜਾਂ ਨੂੰ ਵੀ ਪਾਣੀ ਪਿਆ ਰੇ ਸੀ ਤੇ ਉਹ ਪਾਣੀ ਕਿੱਥੋਂ ਜਾਂਦਾ ਸੀ ਉਹ ਪਾਣੀ ਆਹ ਬੋਲੀਆਂ ਤੋਂ ਜਾਂਦਾ ਸੀ ਮੈਂ ਨਾਲ ਦੀ ਨਾਲ ਤੁਹਾਨੂੰ ਦਿਖਾ ਦਿਆਂ ਆਗ ਪਵਿੱਤਰ ਬੋਲੀਆਂ ਨੇ ਜਿੱਥੋਂ ਕਹਿ ਸਕਦਾ ਕਿ ਮਨੁੱਖਤਾ ਦਾ ਸਨੇਹਾ ਮਿਲਦਾ ਭਾਈ ਚਾਰਕ ਸਾਂਝ ਕੀ ਹੁੰਦੀ ਆ ਮਤਲਬ ਆਪਸੀ ਵੈਰ ਵਿਰੋਧੀ ਭਾਵਨਾ ਨੂੰ ਕੱਟ ਕੇ ਭਾਈ ਕਨਈਆ ਜੀ ਨੇ ਇਸ ਬੋਲੀ ਦੇ ਵਿੱਚੋਂ ਹੀ ਲੈ ਕੇ ਪਾਣੀ ਪਿਉਂਦੇ ਹੁੰਦੇ ਸੀ ਫੌਜਾਂ ਨੂੰ ਅੱਜ ਉਹਨਾਂ ਦੇ ਭਾਈ ਕਨਈਆ ਜੀ ਦੀ ਜੀਵਨ ਦੀ ਗੱਲ ਹੋਣੀ ਆ ਜੋ ਉਹਨਾਂ ਨੇ ਮਤਲਬ ਕਿ ਕਿੱਥੇ ਜਨਮ ਹੋਇਆ ਉਹਨਾਂ ਦਾ ਕਿਹੜਾ ਪਿੰਡ ਸੀ ਮੈਂ ਦੱਸ ਦਿਆਂ ਮੋਟਾ ਜਿਹਾ ਸੁੱਧਰਾ ਪਿੰਡ ਸੀਗਾ ਸੋਧਰਾ ਕਿਸੇ ਇਹ ਪਿੰਡ ਦਾ ਚਨਾਬ ਦਰਿਆ ਦੇ ਕੰਢੇ ਤੇ ਪਿਆ ਜਾਂਦਾ ਉੱਥੇ ਜੋ ਸੋਧਰਾ ਪਿੰਡ ਸੀ ਕਹਿੰਦੇ ਵੀ ਉਸ ਪਿੰਡ ਦੇ 100 ਦਰਵਾਜ਼ੇ ਹੁੰਦੇ ਸੀਗੇ ਇਸ ਕਰਕੇ 100 ਸੋਧਰਾ ਸੋਧਰਾ ਤੋਂ ਬਾਅਦ ਸੋਧਰਾ ਬਣ ਗਿਆ ਮਤਲਬ ਨਾ ਥੋੜਾ ਜਿਹਾ ਵਿਗੜ ਕੇ ਹੋਰ ਹਸਾਬ ਨਾਲ ਬਣ ਗਿਆ ਮਤਲਬ ਰੂਪ ਬਦਲ ਗਿਆ ਪਰ ਵੱਡੀ ਇਤਿਹਾਸਿਕ ਮਹੱਤਤਾ ਇਹ ਹੈ ਕਿ ਇਸ ਬੋਲੀ ਨੂੰ ਲੈ ਕੇ ਪਾਣੀ ਗੁਰ ਪਿਆਉਦੇ ਹੁੰਦੇ ਸੀਗੇ ਕਿ ਕਿਹਾ ਜਾਂਦਾ ਵੀ ਕੁਝ ਨਾ ਸਿੱਖਾਂ ਨੇ ਸ਼ਿਕਾਇਤ ਕਰਤੀ ਭਾਈ ਕਨਈਆ ਜੀ ਦੀ ਗੁਰੂ ਗੋਬਿੰਦ ਸਿੰਘ ਜੀ ਪਾਸ ਭਈ ਭਾਈ ਕਨਈਆ ਜੀ ਕੀ ਕਰਦੇ ਆ ਕਿ ਅਸੀਂ ਤਾਂ ਅੱਜ ਮਤਲਬ ਜਾਲਮਾਂ ਨੂੰ ਦੁਸ਼ਮਣਾਂ ਨੂੰ ਵੱਢ ਕੇ ਸੜਦੇ ਆ ਪਰ ਭਾਈ ਕਨਈਏ ਜੀ ਜਾਂਦੇ ਆ ਤੇ ਪਾਣੀ ਪਿਆ ਦਿੰਦੇ ਆ ਜਾ ਕੇ ਤੋਂ ਫਿਰ ਤਰੋ ਤਰਾ ਹੋ ਜਾਂਦੇ ਆ ਤਾਂ ਗੁਰੂ ਸਾਹਿਬ ਦੇ ਅੱਗੇ ਭਾਈ ਕਨਈਏ ਜੀ ਨੂੰ ਪੇਸ਼ ਕੀਤਾ ਗਿਆ ਤਾਂ ਗੁਰੂ ਸਾਹਿਬ ਨੇ ਪੁੱਛਿਆ ਪਈਏ ਕੀ ਗੱਲ ਆ ਤਾਂ ਉਹਨਾਂ ਨੇ ਭਾਈ ਕਨਈਏ ਨੇ ਆਖਿਆ ਵੀ ਮੈਂ ਪਾਣੀ ਤਾਂ ਪਿਉਣਾ ਜਲ ਸਿਕਾਉਣਾ ਸਾਰਿਆਂ ਨੂੰ ਪਰ ਮੈਨੂੰ ਹਰ ਚਿਹਰੇ ਦੇ ਵਿੱਚ ਤੁਹਾਡਾ ਚਿਹਰਾ ਨਜ਼ਰ ਆਉਂਦਾ ਪਾਤਸ਼ਾਹ ਮੈਂ ਨਹੀਂ ਪਲਾਇਆ ਪਾਣੀ ਗੈਰਾਂ ਨੂੰ ਮਤਲਬ ਉਹਨਾਂ ਦੇ ਦਿਲ ਦੇ ਵਿੱਚ ਇੱਕ ਖਿੱਚ ਸੀਗੀ ਵੀ ਹਰ ਬੰਦੇ 'ਚੋਂ ਮੈਨੂੰ ਗੁਰੂ ਸਾਹਿਬ ਹੀ ਨਜ਼ਰ ਆਉਂਦੇ ਆ ਲਾਲੋ ਸਾਹਿਬ ਵੀ ਤੁਸੀਂ ਕਿਸ ਕਿਸਮ ਦੇ ਸਿੱਖ ਸੀ ਧੰਨ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਧੰਨ ਸੀ ਉਹਨਾਂ ਦੇ ਸਿੱਖ ਪਰ ਪਾਣੀ ਇਸ ਬੋਲੀ 'ਚੋਂ ਜਾਂਦਾ ਹੁੰਦਾ ਸੀ ਅੱਜ ਆਪਾਂ ਸਾਰੀਆਂ ਉਹ ਗੱਲਾਂ ਕਰਨੀਆਂ ਨੇ ਤਾਂ ਫਿਰ ਇਹ ਸੁਣ ਕੇ ਗੱਲਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਫਿਰ ਆਖਿਆ ਸੀ ਗੱਲ ਐ ਭਾਈ ਹੁਣ ਜਲ ਤਾਂ ਛਕਾਉਣਾ ਹੀ ਆ ਆ ਚੱਕ ਮੱਲਮ ਤੇ ਪੱਟੀ ਹੁਣ ਮੱਲਮ ਵੀ ਲਾਇਆ ਕਰ ਤੇ ਉਤੋਂ ਦੀ ਪੱਟੀ ਵੀ ਕਰਾਇਆ ਕਰ ਮਤਲਬ ਇਸ ਕਿਸਮ ਦੀ ਸੇਵਾ ਭਾਵਨਾ ਰੱਖਦੇ ਸੀ ਭਾਈ ਕਨਈਆ ਜੀ ਦਰਸ਼ਕੋ ਭਾਈ ਕਨਈਆ ਜੀ ਦਾ ਜਨਮ 1648 ਈਸਵੀ ਦੇ ਵਿੱਚ ਹੋਇਆ ਸੀ ਪਿਤਾ ਜੀ ਦਾ ਨਾਮ ਸੀਗਾ ਨੱਥੂ ਰਾਮ ਜੀ ਤੇ ਮਾਤਾ ਜੀ ਦਾ ਨਾਮ ਸੀ ਸੁੰਦਰੀ ਜੀ ਤੇ ਉਹਨਾਂ ਦੇ ਕਿਹਾ ਜਾਂਦਾ ਜਿਹੜੇ ਪਿਤਾ ਜੀ ਸੀਗੇ ਸ਼ਾਹੀ ਫੌਜਾਂ ਨੂੰ ਰਸ਼ਨ ਢੋਣ ਦਾ ਕੰਮ ਕਰਦੇ ਸੀ ਮਤਲਬ ਇੱਕ ਚੰਗੇ ਵਪਾਰੀਆਂ ਚ ਵੀ ਆਉਂਦੇ ਸੀ ਤੇ ਉਹਨਾਂ ਨੂੰ ਰਸ਼ਨ ਸਪਲਾਈ ਦਾ ਕੰਮ ਵੀ ਕਰਦੇ ਸੀ ਸ਼ਾਹੀ ਫੌਜਾਂ ਨੂੰ ਉਸ ਵੇਲੇ ਦੀਆਂ ਨੂੰ ਪਰ ਨਾਲ ਦੀ ਨਾਲੋ ਆਮ ਲੋਕਾਂ ਦੇ ਵਿੱਚ ਵੀ ਬਹੁਤ ਹਰਮਨ ਪਿਆਰੇ ਸੀਗੇ ਭਾਈ ਕਨਈਆ ਜੀ ਦੇ ਪਿਤਾ ਜੀ ਉਹ ਕਿਹਾ ਜਾਂਦਾ ਵੀ ਕਈ ਵਾਰੀ ਤਾਂ ਆਮ ਲੋਕਾਂ ਦੀ ਬਹੁਤ ਜ਼ਿਆਦਾ ਮਦਦ ਕਰ ਜਾਂਦੇ ਹੁੰਦੇ ਸੀ ਉਹੀ ਸੇਵਾ ਭਾਵਨਾ ਭਾਈ ਕਨਈਆ ਜੀ ਚ ਆ ਗਈ ਕਿਹਾ ਜਾਂਦਾ ਵੀ ਛੋਟੀ ਉਮਰ ਦੇ ਵਿੱਚ ਇਹ ਆਪ ਦੇ ਨਾਲ ਸਾਥੀਆਂ ਨੂੰ ਕੋਡੀਆਂ ਵੀ ਵੰਡ ਦਿੰਦੇ ਹੁੰਦੇ ਸੀ ਕਿ ਉਹ ਕਿਸ਼ ਕਹਿ ਸਕਦੇ ਆ ਕਰਾਂਸੀ ਦਾ ਛੋਟਾ ਨਮੂਨਾ ਉਹ ਵੀ ਵੰਡ ਦਿੰਦੇ ਹੁੰਦੇ ਸੀਗੇ ਕਈ ਵਾਰੀ ਨਾ ਜੇ ਕਿਸੇ ਨੇ ਕਹਿਣਾ ਵੀ ਭਾਰ ਬਜ਼ੁਰਗ ਚੱਕੀ ਜਾਂਦਾ ਤਾਂ ਉਹਦਾ ਭਾਰ ਆਪਦੇ ਮੋਢੇ ਤੇ ਰੱਖ ਕੇ ਉਹਦੇ ਘਰੇ ਛੱਡਣ ਦਾ ਕੰਮ ਵੀ ਕਰਦੇ ਸੀ ਮਤਲਬ ਜੋ ਸੇਵਾ ਭਾਵਨਾ ਦੇ ਗੁਣ ਸੀ ਉਹ ਕਿਤੋਂ ਹੋਰ ਨਹੀਂ ਉਹ ਘਰੋਂ ਹੀ ਆ ਗਏ ਸੀ ਕਿ ਕੁਦਰਤ ਵੱਲੋਂ ਵਾਹਿਗੁਰੂ ਦੀ ਕਿਰਪਾ ਹੋਈ ਉਹਨਾਂ ਦੇ ਖੂਨ ਦੇ ਵਿੱਚ ਹੀ ਸੀ ਉਹ ਚੀਜ਼ਾਂ ਤੇ ਉਹੀ ਸੇਵਾ ਭਾਵਨਾ ਸਾਨੂੰ ਬਾਅਦ ਚ ਨਜ਼ਰ ਆਈ ਆ ਅਨੰਦਪੁਰ ਸਾਹਿਬ ਦੀ ਜੰਗ ਵੇਲੇ ਜਿਹੜੇ ਕਿ ਦਸ਼ਮਣ ਫੌਜਾਂ ਨੂੰ ਵੀ ਕਹਿ ਸਕਦੇ ਪਰ ਆਪਣੀ ਨਜ਼ਰ ਚ ਦਸ਼ਮਣ ਹੋ ਸਕਦੇ ਆ ਪਰ ਉਹਨਾਂ ਦੀ ਨਜ਼ ਜੋ ਗੁਰੂ ਸਾਹਿਬ ਦੇ ਰੂਪ ਸੀਗੇ ਤੇ ਦੱਸਦੇ ਆ ਵੀ ਇਹ ਸਾਰੀ ਪੱਥਰਾਂ ਦੀ ਬਣੀ ਹੋਈ ਆ ਆ ਬੌਲੀ ਦੀ ਆਪਾਂ ਗੱਲ ਕਰੀਏ ਜੇ ਸਾਰੀ ਨਿੱਕੇ ਨਿੱਕੇ ਪੱਥਰਾਂ ਦੀ ਚਣਾਈ ਕਰਕੇ ਬਣੀ ਹੋਈ ਆ ਇੱਥੋਂ ਦੇ ਜੋ ਸਿੰਘ ਸਹਿਬਾਨ ਨੇ ਉਹ ਦੱਸਦੇ ਆ ਵੀ ਪਾਣੀ ਕੱਢ ਦਈਏ ਤਾਂ ਦੁਬਾਰੇ ਫਿਰ ਫੁੱਟੇ ਆਉਂਦਾ ਵਾ ਮਤਲਬ ਜਲਦੀ ਪਾਣੀ ਭਰ ਜਾਂਦਾ ਤੇ ਕਦੇ ਇਹਦੇ ਵਿੱਚ ਕੋਈ ਜਾਨਵਰ ਨਹੀਂ ਆਇਆ ਕੁਝ ਨਹੀਂ ਆਇਆ ਮਤਲਬ ਉਸੇ ਤਰੀਕੇ ਨਾਲ ਪਾਕ ਪਵਿੱਤਰ ਆ ਤੇ ਲੋਕ ਆਉਂਦੇ ਆ ਇੱਥੋਂ ਜਲ ਛਕਦੇ ਆ ਤੇ ਆਸਥਾ ਦਾ ਇੱਕ ਪ੍ਰਤੀਕ ਆ ਇਹ ਦੱਸਦੇ ਆ ਵੀ ਇਹ ਜਿਹੜਾ ਮਾਝਾ ਮੋਹੀ ਵਾ ਮੋਹੀ ਵਾਲਾ ਇਹ ਪਿੰਡ ਪੈ ਜਾਂਦਾ ਵਾ ਸ੍ਰੀ ਅਨੰਦਪੁਰ ਸਾਹਿਬ ਕੋਲ ਬਾਬਾ ਥੋੜਾ ਜਿਹਾ ਰਸਤਾ 빙ਾ ਟੇਡਾ ਜਾ ਆ ਕੇ ਇੱਥੇ ਪਹੁੰਚਿਆ ਜਾਂਦਾ ਵਾ ਮੈਂ ਤਾਂ ਇਹ ਤਾਂ ਹੈਗੀ ਇੱਕ ਥੋੜੇ ਜਿਹੇ ਵੱਡੇ ਘਰ ਦੀ ਇਸ ਘਰ ਦੀ ਇੱਕ ਪਰਲੇ ਪਾਸੇ ਆ ਤੇ ਇਹਦੇ ਨਾਲ ਹੀ ਇੱਕ ਨਿੱਕੀ ਜੀ ਬੋਲੀ ਇੱਧਰ ਬਣੀ ਹੋਈ ਆ ਆ ਸਾਰੇ ਪੱਥਰਾਂ ਦੀ ਚਣਾਈ ਕੀਤੀ ਹੋਈ ਆ ਲੈ ਮਤਲਬ ਇਹ ਉਹ ਬੋਲੀ ਤੋਂ ਥੋੜੀ ਜੀ ਉੱਚੇ ਥਾਂ ਤੇ ਆ ਪਾਣੀ ਇੱਥੇ ਵੀ ਨਹੀਂ ਮੁਖਦਾ ਇਸ ਵਿੱਚ ਵੀ ਪਾਣੀ ਹੈਗਾ ਗੁੱਪੀ ਦਿਖਾ ਦਿਓ ਮਾੜਾ ਜਿਹਾ ਪਾਣੀ ਆ ਦੇਖੋ ਜਲ ਹੈਗਾ ਇੱਥੇ ਆ ਨਾ ਆ ਦੇਖੋ ਇੱਥੇ ਵੀ ਊਮੀ ਮਤਲਬ ਹੈਗਾ ਮੈਂ ਜਿਹੜਾ ਪਾਣੀ ਨੂੰ ਕੱਢ ਦਿੰਨੇ ਆ ਬਾਟਾ ਪਿਆ ਕੋਲ ਜਿਹੜਾ ਕੱਢ ਦਈਏ ਤਾਂ ਫਿਰ ਸਾਰਾ ਊਮੀ ਭਰ ਜਾਂਦਾ ਇਹ ਪੁਰਾਣੇ ਜ਼ਮਾਨਿਆਂ ਦੀ ਹੋਈ ਆ ਤੇ ਇੱਥੋਂ ਹੀ ਭਾਈ ਸਾਹਿਬ ਮਸ਼ਕਾਂ ਭਰ-ਭਰ ਕੇ ਸੰਗਤ ਨੂੰ ਪਾਣੀ ਪਿਉਂਦੇ ਸੀ ਮੈਂ ਦੱਸਦੇ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਡੋਲ ਵੀ ਇੱਥੀ ਪਿਆ ਵਾ ਜਿਹੜਾ ਕਿ ਖੂਹ ਦੇ ਵਿੱਚੋਂ ਜਾਂ ਉਸ ਸਮੇਂ ਪਾਣੀ ਕੱਢਣ ਲਈ ਵਰਤਿਆ ਗਿਆ ਸੀ ਉਹ ਡੋਲ ਵੀ ਪਿਆ ਤੇ ਉਸੇ ਵੇਲੇ ਦੀ ਮਸ਼ਕ ਉਹ ਵੀ ਇੱਥੇ ਪਈ ਆ ਇਹ ਵੱਡੀ ਪ੍ਰਾਪਤੀ ਆ ਮੈਂ ਕਹਿੰਦਾ ਵੀ ਜਿਹੜੀ ਹਜੇ ਤੱਕ ਬਹੁਤ ਘੱਟ ਲੋਕਾਂ ਨੂੰ ਪਤਾ ਸੀਗਾ ਵੀ ਜਿਹੜੀ ਉਹਨਾਂ ਦੀਆਂ ਚੀਜ਼ਾਂ ਨੂੰ ਹੁਬਹ ਓਵੇਂ ਰੱਖਣਾ ਇਹ ਇੱਕ ਬਹੁਤ ਪ੍ਰਾਪਤੀ ਵਾਲੀ ਗੱਲ ਹੁੰਦੀ ਆ ਤੇ ਮੈਂ ਧੰਨਵਾਦ ਵੀ ਕਰੂੰਗਾ ਇਥੋਂ ਦੀ ਸੰਸਥਾ ਦਾ ਜਿਨ੍ਹਾਂ ਨੇ ਉਹ ਚੀਜ਼ ਸੰਭੀ ਹੋਈ ਆ ਨਹੀਂ ਤਾਂ ਤਾਮ ਤੌਰ ਤੇ ਦੀ ਪੁਰਾਣੀ ਚੀਜ਼ ਜੰਗਾਂ ਯੁੱਧਾਂ ਦਾ ਮਾਹੌਲ ਤੇ ਉਹ ਚੀਜ਼ ਦਾ ਗਵਾਚਣਾ ਖਰਾਬ ਹੋਣਾ ਵੱਡੀ ਗੱਲ ਨਹੀਂ ਸੀ ਹੋ ਸਕਦੀ ਸੀ ਪਰ ਸੰਭੀਆਂ ਹੋਈਆਂ ਨੇ ਤੇ ਭਾਈ ਕਨਈਆ ਜੀ ਦੇ ਜੀਵਨ ਦੀ ਆਪਾਂ ਗੱਲਬਾਤ ਕਰੀਏ ਮਤਲਬ ਕਹਿ ਸਕਦੇ ਆ ਕਿ ਇਹ ਵੀ ਇੱਕ ਆਪਣੀ ਤਰ੍ਹਾਂ ਦੇ ਵਰਲਡ ਦੇ ਵਿੱਚ ਸੂਰਮਿਆਂ ਚ ਗਿਣੇ ਚਾਹੀਦੇ ਗਿਣੇ ਜਾਣੇ ਚਾਹੀਦੇ ਜਿਵੇਂ ਮੈਸਕਰ ਕਹਿੰਦਾ ਕਿ ਇੰਗਲਿਸਤਾਨ ਲੋਕ ਜਿਹੜੇ ਨੇ ਉਹ ਰੈੱਡ ਕਰਾਸ ਦਾ ਜ਼ਿਕਰ ਕਰਦੇ ਆ ਮਾਨਵਤਾ ਦੀ ਸੇਵਾ ਦੇ ਲਈ ਰੈੱਡ ਕਰਾਸ ਦਾ ਜ਼ਿਕਰ ਕਰਦੇ ਆ ਪਰ ਸਭ ਤੋਂ ਵੱਡੀ ਮਾਨਵਤਾ ਦੀ ਸੇਵਾ ਜੰਗਾਂ ਦੇ ਵਿੱਚ ਚੱਲਦੇ ਆ ਯੁੱਧਾਂ ਦੇ ਵਿੱਚ ਕਿਰਪਾਨਾਂ ਦੇ ਵਿੱਚ ਸੇਵਾ ਕਰਨੀ ਇਹ ਮੇਰੇ ਖਿਆਲ ਚ ਸ਼ਾਇਦ ਉਸ ਤੋਂ ਵੀ ਵੱਡਾ ਕੰਮ ਸੀ ਦਰਸ਼ਕੋ ਸਵਾਲ ਹੁੰਦਾ ਵਾ ਭਾਈ ਕਨਈਆ ਜੀ ਗੁਰੂ ਘਰ ਦੇ ਨਾਲ ਕਿਵੇਂ ਜੁੜੇ ਕਿਉਂਕਿ ਭਾਈ ਕਨਈਆ ਜੀ ਦਾ ਜਨਮ ਚਨਾਬ ਦੇ ਕਿਨਾਰੇ ਹੋਇਆ ਸੀ ਕਿਹਾ ਜਾਂਦਾ ਵੀ ਭਾਈ ਨਨੂਆ ਜੀ ਹੋਏ ਨੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਜਦੋਂ ਸੁਣਾਈ ਤਾਂ ਭਾਈ ਕਨਈਆ ਜੀ ਬਹੁਤ ਪ੍ਰਭਾਵਿਤ ਹੋਏ ਉਹਨਾਂ ਵੇਲੇ ਚ ਨੱਥੂਰਾਮ ਜੀ ਜੋ ਕਿ ਭਾਈ ਕਨਈਆ ਜੀ ਦੇ ਪਿਤਾ ਜੀ ਸੀ ਉਹ ਸੰਸਾਰ ਨੂੰ ਤਿਆਗ ਚੁੱਕੇ ਸੀ ਤਾਂ ਉਹਨਾਂ ਦੀ ਫਿਰ ਜ਼ਿੰਮੇਵਾਰੀ ਵੀ ਫਿਰ ਭਾਈ ਕਨਈਆ ਜੀ ਤੇ ਪੈ ਗਈ ਸੀ ਆਪ ਸੇਵਾ ਭਾਵਨਾ ਚ ਤਾਂ ਲੱਗੇ ਰਹੇ ਪਰ ਨਾਲ ਦੀ ਨਾਲ ਘਰ ਦੀਆਂ ਜ਼ਿੰਮੇਵਾਰੀਆਂ ਵੀ ਸੀ ਕੁਝ ਵਪਾਰ ਦੀਆਂ ਜ਼ਿੰਮੇਵਾਰੀਆਂ ਵੀ ਸੀ ਪਰ ਫਿਰ ਵੀ ਉਹਨਾਂ ਵਪਾਰ 'ਚ ਨਾ ਧਿਆਨ ਦੇ ਸਕੇ ਕਿਹਾ ਜਾਂਦਾ ਵੀ ਉਸ ਤੋਂ ਬਾਅਦ ਕਾਬਲ ਦੀਆਂ ਸੰਗਤਾਂ ਦੇ ਨਾਲ ਪਾਈ ਕਨਈਆ ਜੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆਇਆ ਇੱਥੋਂ ਆ ਕੇ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਗੁਰੂ ਸਾਹਿਬ ਦੀ ਬਾਣੀ ਤੋਂ ਇੱਥੇ ਆ ਕੇ ਉਹਨਾਂ ਨੇ ਸੇਵਾ ਸ਼ੁਰੂ ਕਰਤੀ ਤਵੇਲੇ ਦੇ ਵਿੱਚ ਘੋੜਿਆਂ ਦੀ ਲੱਤ ਵਗੈਰਾ ਚੱਕਣ ਦਾ ਕੰਮ ਚਲਾ ਲਿਆ ਪਰ ਉਸ ਤੋਂ ਬਾਅਦ ਕਿਹਾ ਜਾਂਦਾ ਵੀ ਗੁਰੂ ਤੀਗ ਬਹਾਦਰ ਸਾਹਿਬ ਜੀ ਨੇ ਆਖਿਆ ਤੇ ਕਹਿੰਦੇ ਸੇਵਾ ਤੋਂ ਬਹੁਤ ਪ੍ਰਭਾਵਿਤ ਹੋਏ ਵੀ ਤੂੰ ਇਦਾਂ ਕਰਿਆ ਕਰ ਮਸ਼ਕ ਚੱਕ ਲਿਆ ਕਰ ਤੇ ਸੇਵਾ ਭਾਵਨਾ ਦੇ ਨਾਲ ਸਭ ਨੂੰ ਜਲ ਸ਼ਿਕਾਇਆ ਕਰ ਤੇ ਨਾਲ ਦੀ ਨਾਲ ਹੋਰ ਨਾਲ ਲੋਕਾਂ ਨੂੰ ਵੀ ਸੇਵਾ ਭਾਵਨਾ ਨਾਲ ਸੰਗਤ ਨੂੰ ਸੇਵਾ ਭਾਵਨਾ ਦੇ ਨਾਲ ਜੋੜ ਤਾਂਕੇ ਹੋਰ ਲੋਕ ਵੀ ਜੁੜਨ ਕਹਿੰਦੇ ਵੀ ਉਸ ਗੱਲ ਤੋਂ ਪ੍ਰਭਾਵਿਤ ਹੋ ਕੇ ਆਪਣਾ ਭਾਈ ਕਨਈਆ ਜੀ ਵਾਪਸ ਆਗੇ ਸੀ ਲਾਹੌਰ ਔਰ ਪਿਸ਼ਾਵਰ ਦੇ ਵਿਚਕਾਰ ਇੱਕ ਕਾਬਾ ਨਾ ਦਾ ਸਥਾਨ ਪੈਂਦਾ ਵਾ ਉੱਥੇ ਜਾ ਕੇ ਉਹਨਾਂ ਨੇ ਇੱਕ ਧਰਮਸ਼ਾਲਾ ਬਣਾਈ ਸੀਗੀ ਜਿਹੜੇ ਕਿ ਉੱਥੇ ਉਸ ਏਰੀਏ ਦੇ ਵਿੱਚ ਕਿਹਾ ਜਾਂਦਾ ਵਾ ਪਾਣੀ ਦੀ ਬਹੁਤ ਘਾਟ ਸੀ ਤੇ ਲੋਕਾਂ ਨੂੰ ਰਾਹੀਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ ਰਹਿਣ ਸਣ ਚ ਦਿੱਕਤ ਆਉਂਦੀ ਸੀ ਉਸ ਰਾਹ ਦੇ ਵਿੱਚ ਜਾ ਕੇ ਭਾਈ ਕਨਈਆ ਜੀ ਨੇ ਧਰਮਸ਼ਾਲਾ ਬਣਾਈ ਸੀ ਤੇ ਆ ਉੱਥੇ ਪਾਣੀ ਦੀ ਸੇਵਾ ਕਰਦੇ ਰਹੇ ਰਾਹੀਆਂ ਨੂੰ ਰਹਿਣ ਦੇ ਲਈ ਇੱਕ ਧਰਮਸ਼ਾਲਾ ਦੇ ਵਿੱਚ ਚੰਗੇ ਸਾਧਨ ਕਹਿ ਦਵਾ ਦਿੰਦੇ ਸੀ ਇਸ ਕਰਕੇ ਲੋਕਾਂ ਨੂੰ ਸੌਖਾ ਹੋ ਗਿਆ ਸੀਗਾ ਜਿਹਦੇ ਤੇ ਹਰ ਸਵੇਰ ਉਹ ਗੁਰਬਾਣੀ ਦਾ ਪ੍ਰਚਾਰ ਵੀ ਨਾਲ ਦੀ ਨਾਲ ਚੱਲਦਾ ਸੀ ਇਹ ਗੱਲ ਦੇ ਨਾਲ ਸਖੀ ਦਾ ਪ੍ਰਚਾਰ ਵੀ ਬਹੁਤ ਜ਼ਿਆਦਾ ਹੋਇਆ ਤੇ ਭਾਈ ਕਨਈਆ ਜੀ ਦਾ ਨਾਂ ਵੀ ਬਹੁਤ ਦੂਰ ਦੂਰ ਤੱਕ ਫੈਲਿਆ ਸੀ ਦਰਸ਼ਕੋ 1675 ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ ਹਿੰਦੂ ਧਰਮ ਦੀ ਰੱਖਿਆ ਦੇ ਲਈ ਤਾਂ ਉਹਨਾਂ ਵੇਲਾਂ ਦੇ ਵਿੱਚ ਭਾਈ ਕਨਈਆ ਜੀ ਵੀ ਫਿਰ ਦੁਬਾਰਾ ਫਿਰ ਸ੍ਰੀ ਅਨੰਦਪੁਰ ਸਾਹਿਬ ਚੋਂਦੇ ਨੇ ਤੇ ਆ ਕੇ ਫਿਰ ਮਸ਼ਕ ਚੱਕ ਦੇ ਰਿਤੇ ਪਾਣੀ ਦੀ ਸੇਵਾ ਨੂੰ ਔਰੰਭ ਕਰਦੇ ਨੇ ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਖਿਆ ਸੀਗਾ ਵੀ ਹੁਣ ਸ਼ਸਤਰਾਂ ਦੀ ਗੱਲ ਆ ਬੇਸ਼ੱਕ ਛੇਵੇਂ ਪਾਸ਼ਾ ਜੀ ਨੇ ਵੀ ਹੁਕਮ ਕੀਤਾ ਸੀ ਵੀ ਸ਼ਸਤਰ ਰੱਖੋ ਹਥਿਆਰ ਰੱਖੋ ਤੋਂ ਉਸ ਤੋਂ ਬਾਅਦ ਇਹਨਾਂ ਨੇ ਵੀ ਸ਼ਸਤਰਤਾ ਗੁਰੂ ਸਾਗੋਬੇ ਸਿੰਘ ਜੀ ਨੇ ਵਿਆਖਿਆ ਕੀਤੀ ਵੀ ਸ਼ਸਤਰ ਤੇ ਘੋੜਿਆਂ ਦਾ ਪ੍ਰਬੰਧ ਕਰੋ ਕਿਉਂਕਿ ਹੁਣ ਮਾਹੌਲ ਵਿਗੜਦਾ ਜਾ ਰਿਹਾ ਤਾਂ ਉਹਨਾਂ ਵੇਲੇਾਂ ਦੇ ਵਿੱਚ ਭਾਈ ਕਨਈਆ ਜੀ ਨੇ ਵੀ ਸ਼ਸਤਰ ਧਾਰਨ ਕਰ ਲਏ ਸੀ ਤਾਂ ਕਿਸੇ ਸਿੱਖ ਨੇ ਭਾਈ ਕਨਈਆ ਜੀ ਨੂੰ ਆਖਿਆ ਵੀ ਮੰਨ ਲਾ ਵਿੱਚ ਕੋਈ ਦੁਸ਼ਮਣ ਸਾਹਮਣੇ ਆ ਜੀ ਤੇ ਅੱਖ ਤੇਰੇ ਤੇ ਵਾਰ ਕਰੇ ਤੂੰ ਕੀ ਕਰੇਗਾ ਤਾਂ ਭਾਈ ਕਨਈਆ ਜੀ ਕਹਿਣ ਲੱਗੇ ਵੀ ਆਹ ਚੱਕ ਜਿਹੜਾ ਮੇਰੇ ਕੋਲ ਤੇਗਾ ਵਾ ਇਹ ਤੂੰ ਫੜ ਲਾ ਤੇ ਮੇਰੇ ਧੌਣ ਲਾ ਦੇ ਤੋ ਉਹ ਕਹਿੰਦੇ ਵੀ ਜਿਹੜੇ ਮੇਰੀ ਧੌਣ ਲਾਉਣੀ ਆ ਤੇ ਮੇਰੇ ਗੁਰੂ ਦੇ ਤੇਗੇ ਦੇ ਨਾਲ ਹੀ ਲਾ ਦੇ। ਮਤਲਬ ਇਹ ਹਿਸਾਬ ਦੇ ਜੰਗ ਜੋਧੀ ਤੋਂ ਨੂੰ ਦਿਮਾਗ 'ਚ ਗੱਲਬਾਤ ਹੀ ਨਹੀਂ ਸੀ। ਕਹਿੰਦੇ ਸੀ ਜੇ ਮੈਂ ਕੁਰਬਾਨ ਹੋਊਂਗਾ ਤਾਂ ਆਪਦੇ ਗੁਰੂ ਦੇ ਤੇਗੇ ਦੇ ਨਾਲ ਹੀ ਕੁਰਬਾਨ ਹੋਊਂਗਾ। ਤੇ ਇਹ ਗੱਲ ਜਾ ਕੇ ਫਿਰ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸੀ ਵੀ ਆਹ ਗੱਲ ਆ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਭਾਈ ਜੋ ਤੁਹਾਨੂੰ ਸੇਵਾ ਗੁਰੂ ਤੇਗੇ ਬਹਾਦਰ ਸਾਹਿਬ ਜੀ ਨੇ ਬਖਸ਼ੀ ਸੀ। ਤੁਸੀਂ ਉਸ ਸੇਵਾ ਨੂੰ ਨਿਰੰਤਰ ਜਾਰੀ ਰੱਖੋ ਤੇ ਬੋਲੀਆਂ ਬਣਾਓ ਜਿਵੇਂ ਜਿੱਦਾਂ ਆਹ ਬੋਲੀ ਬਣਾਈ ਹੋਈ ਆ ਵੀ ਇਦਾਂ ਦੀਆਂ ਬੋਲੀਆਂ ਬਣਾਓ, ਖੂਬ ਤੇ ਨਿਰੰਤਰ ਸੇਵਾ 'ਚ ਜੁੜੇ ਰਹੋ ਤੇ ਇਸੇ ਤਰੀਕੇ ਨਾਲ ਤੁਸੀ ਤੁਹਾਨੂੰ ਇਹੀ ਕੰਮ ਠੀਕ ਲੱਗਦਾ ਤੇ ਉਹ ਸੇਵਾ ਫਿਰ ਬਖੂਬੀ ਭਾਈ ਕਨਈਆ ਜੀ ਨੇ ਉਮਰ ਤੱਕ ਨਿਭਾਈ ਸੀਗੀ ਤੇ ਆਖਰ ਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਵੀ ਜੋ ਅਨੰਦਪੁਰ ਸਾਹਿਬ ਜੰਗ ਦਾ ਹਾਲ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਹੀ ਸਾਰਾ ਦੱਸਤਾ ਸੀ ਕਿ ਇਸ ਤਰੀਕੇ ਦੇ ਨਾਲ ਦਸ਼ਮਣ ਫੌਜਾਂ ਨੂੰ ਵੀ ਉਪਜਲ ਸ਼ਕਾਉਂਦੇ ਰਹੇ ਸੀ ਇਸ ਤੋਂ ਬਿਨਾ ਇੱਕ ਹੋਰ ਬੋਲੀ ਵੀ ਹੈਗੀ ਆ ਆਪਾਂ ਉਹ ਵੀ ਜਾ ਕੇ ਦੇਖਦੇ ਆ ਤੇ ਨਾਲ ਦੀ ਨਾਲ ਆਪਾਂ ਜਲ ਵੀ ਛਕਦੇ ਆ ਆਜੋ ਪੜੇ ਬਰੇ ਸ਼ਰਨ ਵੀਰੇ ਆਜੋ ਆਪਾਂ ਜਲ ਕੱਢੀਏ ਤੇ ਛਕੀਏ ਨਾਲ ਵੀਰਾ ਸ਼ਰਨ ਵੀ ਆਇਆ ਹੋਇਆ ਵਾ ਇੱਥੋਂ ਦੇ ਪ੍ਰਬੰਧਕ ਨੇ ਸਰਦਾਰ ਮਹਿੰਦਰ ਸਿੰਘ ਜੀ ਉਹ ਵੀ ਸਾਡੇ ਨਾਲ ਸੀ ਕੱਢਿਓ ਜੀ ਜਲ ਆਇਆ ਪਵਿੱਤਰ ਥਾਂ ਦੇ ਤੇ ਜਲ ਛਕਣਾ ਬਣਦਾ ਵਾ ਬਹੁਤ ਸਾਪੜ ਨੇ ਹਨਾ ਹਾਂਜੀ ਪੱਤੇ ਪੁੱਤੇ ਪਏ ਆ ਇਹ ਪਾਈਕ ਨੇ ਹੀ ਆ ਜੀ ਇੱਥੋਂ ਜਲ ਲੈ ਕੇ ਜਾਂਦੇ ਸੀਗੇ ਉਰ ਪਾ ਦਿਓ ਬਹੁਤ ਉਸ ਕਮਾਲ ਆ ਜਿਦਾਂ ਆਪਾਂ ਫਿਲਟਰਾਂ ਵਾਲਾ ਪਾਣੀ ਪੀਣ ਦੇ ਆਦੀ ਹੋਏ ਆ ਆਪਾਂ ਨੂੰ ਥੋੜਾ ਜਿਹਾ ਹੋਰ ਲੱਗਣਾ ਚਾਹੀਦਾ ਬਿਲਕੁਲ ਉਹੋ ਜਿਹਾ ਨਹੀਂ ਹਲਕਾ ਪਾਣੀ ਆ ਜਮਾ ਬਾਈ ਬਹੁਤ ਵਧੀਆ ਕਮਾਲ ਆ ਇਹ ਕੁਦਰਤ ਰੱਬ ਦੀ ਰਹਿਮਤ ਆ ਹਨਾ ਕੁਝ ਪਵਿੱਤਰ ਥਾਂ ਹੁੰਦੇ ਮੈਂ ਦਿਖਾ ਦਿਆਂ ਇੱਥੇ ਦਾ ਮਾਹੌਲ ਬਹੁਤ ਸੋਹਣਾ ਵਾ ਇਧਰਲੇ ਪਾਸੇ ਥੋੜੀ ਥੋੜੀ ਪੌੜੀਦਾਰ ਖੇਤੀਆਂ ਕੋ ਨਿੱਕੇ ਨਿੱਕੇ ਜਿਹੇ ਕਿਾਰੇ ਬਣਾ ਕੇ ਖੇਤੀ ਕੀਤੀ ਹੋਈ ਆ ਕਿਸ ਦੀ ਆ ਨਾ ਚਰੀ ਲਾਈ ਹੋਈ ਆ ਕੁਸ਼ੂਰ ਲਾਇਆ ਹੋਇਆ ਨਿੱਕਾ ਮੋਟਾ ਇਧਰ ਹਰੀਆਲੀ ਨਜ਼ਰ ਆਉਗੀ ਰਾਹ ਦੇ ਵਿੱਚ ਵੀ ਖੂਬਸੂਰਤ ਨਜ਼ਾਰੇ ਨਜ਼ਰ ਆਉਣਗੇ ਇੱਕ ਪਾਸੇ ਪਹਾੜ ਵੀ ਨੇ ਉਹ ਵੀ ਇੱਥੇ ਹੈਗੇ ਨੇ ਤੇ ਇੱਕ ਉਧਰਲੇ ਪਾਸੇ ਦੱਸਦੇ ਆਂ ਵੀ ਇੱਕ ਹੋਰ ਬੌਲੀ ਆ ਆਪਾਂ ਉਸ ਪਾਸੇ ਵੀ ਚੱਲੇਗੇ ਤੇ ਆਜੋ ਆਪਾਂ ਉਸ ਪਾਸੇ ਨੂੰ ਵੀ ਚੱਲਦੇ ਹਾਂ ਹਾਂਜੀ ਇਧਰ ਦੀ ਜਾਣਾ ਪਊਗਾ ਹਾਂਜੀ ਉਹ ਕਾਪੀ ਚੱਕ ਲਿਓ ਤੇ ਆਜੋ ਆਪਾਂ ਉੱਪਰਲੇ ਪਾਸੇ ਵੱਲ ਵੀ ਚੱਲਦੇ ਹਾਂ ਉਸ ਪਾਸੇ ਨੂੰ ਵੀ ਤੁਹਾਨੂੰ ਕਮਾਲ ਦੀ ਗੱਲ ਮੈਂ ਇੱਕ ਹੋਰ ਦੱਸਾਂ ਕਿ ਆ ਉਹੀ ਮਸ਼ਕਾ ਜਿਹਨੂੰ ਭਾਈ ਕਨਈਆ ਜੀ ਨੇ ਚੱਕਿਆ ਪਾਣੀ ਪਿਆਇਆ ਪਰ ਕਮਾਲ ਦੀ ਗੱਲ ਇਹ ਆ ਕਿ ਉੱਥੇ ਜਾ ਕੇ ਪਤਾ ਲੱਗਿਆ ਕਿ ਉੱਥੇ ਲੋਕ ਜਾਂਦੇ ਹੀ ਨਹੀਂ ਇਹਨੂੰ ਵੇਖਦੇ ਹੀ ਨਹੀਂ ਉੱਥੇ ਪਹੁੰਚਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਆ ਇਹ ਕਮਾਲ ਦੀ ਗੱਲ ਆ ਆ ਡੋਲ ਆ ਇਸੇ ਡੋਲ ਦੇ ਨਾਲ ਕਦੇ ਭਾਈ ਕਨਈਆ ਜੀ ਨੇ ਪਾਣੀ ਭਰਿਆ ਅੱਜ ਬੜੀਆਂ ਸੁਸਾਇਟੀਆਂ ਉਹਨਾਂ ਦੇ ਨਾਮ ਤੇ ਬੜੀਆਂ ਕਲੱਬਾਂ ਬਣ ਜਾਂਦੀਆਂ ਪਰ ਮੈਨੂੰ ਨਹੀਂ ਲੱਗਦਾ ਕਿ ਜਿਨ੍ਹਾਂ ਨੇ ਕਲੱਬਾਂ ਵੀ ਕਦੇ ਉਹਨਾਂ ਦੇ ਨਾਮ ਤੇ ਬਣਾਈਆਂ ਹੋਣਗੀਆਂ ਉਹਨਾਂ ਨੇ ਆ ਚੀਜ਼ ਦੇ ਦਰਸ਼ਨ ਕੀਤੇ ਹੋਣਗੇ ਜੇ ਕੀਤੇ ਆ ਤਾਂ ਤਾਂ ਵੀ ਦੱਸਿਓ ਕਮੈਂਟ ਬਾਕਸ ਦੇ ਵਿੱਚ ਜੇ ਨਹੀਂ ਕੀਤੇ ਤਾਂ ਕਰਕੇ ਆਇਓ ਨਾਲ ਸ਼ੇਅਰ ਕਰਿਓ ਕਿਸੇ ਹੋਰ ਨੂੰ ਪਤਾ ਲੱਗੇ। ਤਾਂ ਦਰਸ਼ਕੋ ਜੱਥੇਦਾਰ ਮਹਿੰਦਰ ਸਿੰਘ ਜੀ ਵੀ ਆਪਣੇ ਨਾਲ ਆ। ਖਾਲਸਾ ਜੀ ਦੱਸਦਿਆ ਵੀ ਇਹ ਪੁਰਾਣੇ ਜ਼ਮਾਨੇ ਦਾ ਕੁੰਡਾ ਵਾ। ਮਤਲਬ ਹਜੇ ਵੀ ਸਿੰਘ ਸੂਰਮੇ ਇੱਥੇ ਆ ਕੇ ਆਪ ਦਾ शकਦੇ ਆਪ ਹਨਾ ਜੋ ਉਹਨਾਂ ਦਾ ਹੁੰਦਾ ਸਿਸਟਮ ਆ। ਰਗੜਾ ਕਹਿੰਦੇ ਆ ਉਹ शकਦੇ ਇੱਥੇ ਆ ਕੇ ਪ੍ਰਾਣ ਪ੍ਰਤਨ ਜ਼ਮਾਨੇ ਦਾ ਗੋਲ ਪੱਥਰ ਗੁੱਪੀ ਬਰੇ ਨੇੜੇ ਆ ਕੇ ਦਿਖਾ ਦਿਓ। ਮਤਲਬ ਪੁਰਾਣਾ ਹੀ ਪੁਰਾਣੇ ਦੇ ਬਣਿਆ ਹੋਇਆ ਸਾਰਾ ਕੁਝ ਆ ਪਾਣੀ ਉਦਾਂ ਮੀਕਣੀ ਦਾ ਇਕੱਠਾ ਹੋ ਗਿਆ ਹੋਊਗਾ। ਬਰਖਾ ਦੀ ਰੋਤਣਾ ਤਾਂ ਸਾਰਾ ਪੁਰਾਣਾ ਹੀ ਬਣਿਆ ਹੋਇਆ ਵਾ ਤੇ ਮੰਨ ਕੇ ਚ ਇੱਕ ਆਦਰਲੇ ਪਾਸੇ ਆਹਾ ਇਹ ਪੀੜਾ ਜੀ ਹਾਂ ਜੀ ਪੀੜਾ ਇਹਦੇ ਤੇ ਪਾਈਕ ਨਹੀ ਜੀ ਬੈਠਦੇ ਹੁੰਦੇ ਸੀ ਹਾਂ ਜੀ ਹਾਂ ਜੀ ਠੀਕ ਆ ਤੇ ਮਤਲਬ ਇੱਥੇ ਨੇੜੇ ਇਸ਼ਨਾਨ ਵੀ ਕੀਤਾ ਹੀ ਕਰਦੇ ਹੋਣਗੇ ਕਿਤਨਾ ਕਿਤੇ ਹਨਾ ਕੁਝ ਨਿਸ਼ਾਨੀਆਂ ਤੇ ਆਹਾ ਕੀ ਆ ਇੱਥੇ ਇਹ ਪ੍ਰਾਤਨ ਕਮਰਾ ਜੀ ਅੱਛਾ ਜੀ ਹਾਂ ਜੀ ਇਥੇ ਤਪਸਥਾਨ ਹੂ ਉਹਨਾਂ ਦਾ ਤਪਸਥਾਨ ਹਾਂ ਜੀ ਇੱਥੇ ਤਪ ਕਰਦੇ ਸੀ ਬੈਠ ਕੇ ਆ ਇਧਰ ਲੈ ਆਸੀ ਆ ਜੂ ਵੀਰੇ ਆ ਵੀ ਦਿਖਾ ਦਈਏ ਵੇ ਇੱਕ ਤਾਂ ਤੁਹਾਨੂੰ ਮੈਂ ਦਿਖਾਤਾ ਆਪਣਾ ਪੀੜਾ ਤੇ ਕੁੰਡ ਤੇ ਕਿੱਥੇ ਬਾਹਰੋਂ ਇਮਾਰਤ ਨਵੀਂ ਬਣاتی ਪਰ ਬਾਹਰੋਂ ਇਮਾਰਤ ਨਵੀਂ ਬਣاتی ਅੰਦਰ ਥੋੜੀ ਜੀ ਇਮਾਰਤ ਦੀ ਹਾਲਤ ਥੋੜੀ ਖਸਤਾ ਹੋ ਗਈ ਚੋਣ ਲੱਗੀ ਸੀ ਤਾਂ ਕਰਕੇ ਉੱਤੋਂ ਦੀ ਬਣਾ ਦੇ ਹਾਂ ਉੱਤੋਂ ਬਣਾਤੀ ਹੁਣ ਸੇਫ ਹੈ ਤੇ ਇੱਥੇ ਤਪਸਥਾਨ ਕਰਦਾ ਸੀਗਾ ਭਾਈ ਕਨਾਈ ਖੋਲ ਕੇ ਖੋਲ ਲੂ ਬੇਸ਼ੱਕ ਜੀ ਆ ਮੈਂ ਖੋਲ ਲੈਣਾ ਕੁੰਡਾ ਹਾਂ ਆ ਪੱਥਰ ਪੱਥਰੀ ਲੱਗਿਆ ਸਾਰਾ ਮੈਂ ਦਿਖਾ ਦਿਆਂ ਆ ਚਿਗਾਠ ਪੱਥਰ ਦੀ ਆ ਥੋੜੇ ਜਿਹਾ ਫੁੱਲ ਮਤਲਬ ਨਮੂਨਾ ਜਿੰਨੇ ਕੀ ਵੀ ਸੀਗਾ ਕਿਉਂਕਿ ਉਹ ਸਭ ਸਿੰਘਾਂ ਤੇ ਵਿਵਤਾ ਦਾ ਪਾਈ ਰਹਿੰਦੀ ਸੀ ਹੈਨਾ ਕਿਉਂਕਿ ਹਾਲ ਤਾਂ ਦੇਖੋ ਸਾਰੀ ਪੁਰਾਣੀ ਚੀਜ਼ ਇੱਥੇ ਮੈਂ ਮੜਾ ਜਾ ਕੇ ਆਉਣਾ ਹੂੰ ਕਿਉਂਕਿ ਇੱਥੇ ਪਾਈਕ ਨਹੀਂ ਆ ਜੀ ਤਪ ਕਰਦੇ ਹੁੰਦੇ ਸਾਰਾ ਪੱਥਰ ਲੱਗਿਆ ਹੋਇਆ ਵਾ ਤੇ ਬਹੁਤ ਵੱਡੇ ਕੌਮ ਦਾ ਉਹ ਚ ਵੱਡਾ ਨਾਂ ਇਹਨਾਂ ਦਾ ਤੇ ਕਹਿ ਸਕਦੇ ਆ ਕਿ ਇੰਨੀ ਵੱਡੀ ਸੇਵਾ ਮੈਨੂੰ ਹੈਰਾਨੀ ਹੁੰਦੀ ਹੈ ਵੀ ਚੰਗੇ ਭਲੇ ਜੀਵਨ ਦੇ ਵਿੱਚ ਸੇਵਾ ਕਰਨੀ ਔਖਾ ਕੰਮ ਆ ਪਰ ਵਰਧੀਆਂ ਗੋਲੀਆਂ ਦੇ ਵਿੱਚ ਸੇਵਾ ਕਰਨੀ ਕਮਾਲ ਦੀ ਗੱਲ ਸੀ ਆ ਵੀ ਇੱਕ ਬੋਲੀ ਇਧਰਲੇ ਪਾਸੇ ਗੁੱਪੀ ਦਿਖਾ ਦਿਓ ਇਹ ਵੀ ਉਦਾਂ ਹੀ ਹੈ ਜੇ ਪਾਣੀ ਕੱਢ ਦੀ ਆਪੇ ਪਾਣੀ ਭਰ ਜਾਂਦਾ ਉਹ ਇਹ ਹੁਣ ਇਹ ਹੱਦ ਤੱਕ ਹੋਇਆ ਜੇ ਸਾਫ਼ ਕਰੀਆ ਇਹ ਹਰਿਆਈ ਬੜੀ ਛਿੱਤੀ ਜੰਮਦੀ ਹੈ ਇਹਦੇ ਵਿੱਚ ਜੀ ਅੱਛਾ ਹਰਿਆਈ ਜੰਮ ਜਾਂਦੀ ਅੱਛਾ ਹਫਤਾ ਹੋਇਆ ਸਾਫ਼ ਕੀਤੀ ਨੂੰ ਹਾਂਜੀ ਹਾਂਜੀ ਇਹ ਪੁਰਾਣੀ ਪੱਥਰ ਲੱਗਿਆ ਹੋਇਆ ਜੀ ਵਿੱਚ ਹੂੰ ਇਹੇ ਜੇ ਪ੍ਰਬੰਧ ਹੁੰਸੀ ਨੇ ਕਿ ਨਹੀਂ ਕਿ ਮੈਂ ਕਹਿੰਦਾ ਆਮ ਇੱਥੇ ਹਾਂਜੀ ਇਹ ਕਾਰ ਸੇਵਾ ਕਿਲਾ ਅਨੰਦਗੜ੍ਹ ਸਭ ਕੋਲ ਪ੍ਰਬੰਧ ਹੈ ਜੀ ਇਹਦਾ ਗੁਰਦੁਆਰਾ ਸਾਹਿਬ ਦਾ ਜੀ ਉਧਰ ਜਿਹੜੀਆਂ ਦੋ ਬੌਲੀਆਂ ਉਹ ਸਰਕਾਰ ਕੋਲ ਹੈ ਜੀ ਪ੍ਰਬੰਧ ਉਹ ਸਰਕਾਰ ਕੋਲੇ ਆਪਣੇ ਕੋਲੇ ਸਿੱਖਾਂ ਕੋਲ ਹੈ ਸਰਕਾਰ ਸੇਵਾ ਕਿਲਾ ਨੰਦਗੜ੍ਹ ਸਾਹਿਬ ਜੀ ਹਾਂ ਜੀ ਬਹੁਤ ਖੂਬਸੂਰਤ ਜਗ੍ਹਾ ਤੁਸੀਂ ਤਾਂ ਦੇਖੋ ਗੁਰਦੁਆਰਾ ਸਾਹਿਬ ਨਜ਼ਰ ਆਊਗਾ ਤੁਹਾਨੂੰ ਬਹੁਤ ਰਮਣੀਕ ਥਾਂ ਵਾ ਦੂਜੀ ਗੱਲ ਦੱਸਦਾ ਵੀ ਭਾਈ ਕਨਈਆ ਜੀ ਆਖਰ ਦੇ ਵਿੱਚ ਕਹਿੰਦੇ ਵੀ ਆਪਣੇ ਪਿੰਡ ਸੋਧਰੇ ਵਾਪਸ ਚਲੇ ਗਏ ਸੀਗੇ ਕੁਝ ਸਰੂਤਾ ਮੁਤਾਬਕ ਤੇ 1718 ਈਸਵੀ ਦੇ ਵਿੱਚ ਭਾਈ ਕਨਈਆ ਜੀ ਅਕਾਲ ਚਲਾਣਾ ਕਰ ਗਏ ਸੀਗੇ ਤੇ ਕਹਿ ਸਕਦੇ ਹਾਂ ਕਿ ਉਹਨਾਂ ਦੀਆਂ ਸੇਵਾਵਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਵਾ ਬਹੁਤ ਸਾਰੀਆਂ ਭਾਈ ਕਨਈਏ ਦੇ ਦਿਨਾਂ ਤੇ ਕਲੱਬਾਂ ਵੀ ਬਣੀਆਂ ਹੋਣਗੀਆਂ ਜਦੋਂ ਸੇਵਾ ਦੀ ਗੱਲ ਆਉਂਦੀ ਆ ਤਾਂ ਭਾਈ ਕਨਈਆ ਜੀ ਦਾ ਜ਼ਿਕਰ ਆਉਣਾ ਲਾਜ਼ਮੀ ਬਣਦਾ ਉਹ ਵੀ ਇੱਕੋ ਸੂਰਮਿਆਂ ਦੇ ਵਿੱਚੋਂ ਸੀ ਜੋ ਕਿ ਪਿਆਰ ਦੇ ਨਾਲ ਦੁਨੀਆ ਜਿੱਤਦੇ ਸੀ ਕੁਝ ਹੁੰਦੇ ਆ ਤਲਵਾਰ ਦੇ ਨਾਲ ਜਿੱਤਣ ਵਾਲੇ ਤੇ ਕੁਝ ਹੁੰਦੇ ਆ ਪਿਆਰ ਦੇ ਨਾਲ ਜਿੱਤਣ ਵਾਲੇ ਜਦੋਂ ਪਿਆਰ ਦੇ ਨਾਲ ਦੁਨੀਆ ਜਿੱਤਣ ਵਾਲੇ ਦੀ ਗੱਲ ਆਉਂਦੀ ਆ ਤਾਂ ਭਾਈ ਕਨਈਆ ਜੀ ਦਾ ਨਾਮ ਆਉਣਾ ਲਾਜ਼ਮੀ ਆ ਸੋ ਦਰਸ਼ਕੋ ਅਗਲੀ ਵਾਰੀ ਹੋਰ ਕਿ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ ਮਿਹਰਬਾਨੀ ਧੰਨਵਾਦ